ਭੋਲੇਨਾਥ। ਅੱਜ ਅਸੀਂ ਇੱਥੇ ਹਨੂੰਮਾਨ ਚੌਕ ਦੇ ਵਿੱਚ ਸਨਾਤਨ ਕ੍ਰਾਂਤੀ ਦਲ ਵੱਲੋਂ ਸਾਰੇ ਗੁਰਦਾਸਪੁਰ ਵਾਸੀਆਂ ਦੀ ਬੈਠਕ ਰੱਖੀ ਸੀ। ਹਜੇ ਇੱਥੇ ਆਪਾਂ ਚਰਚਾ ਕਰਦੇ ਹੀ ਪਏ ਆ, ਲੋਕ ਦੱਸਦੇ ਪਏ ਨੇ ਕਿ ਵੀ ਇੱਥੋਂ ਦਾ ਬੜੇ ਮਾਹੌਲ ਖਰਾਬ ਨੇ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਸੇਫ ਨਹੀਂ ਹੈਗੀਆਂ। ਹਜੇ ਇੱਥੇ ਕਰਦੇ ਹੀ ਪਏ ਆ ਤੇ ਹਾਰਡਲੀ ਦੋ ਮਿੰਟ ਬਾਅਦ ਹੀ ਦੋ ਬੱਚੀਆਂ ਨੇ ਆ ਕੇ ਸਾਨੂੰ ਦੱਸਿਆ ਕਿ ਉੱਥੇ ਉਹਨਾਂ ਨੇ ਜਿਹੜੀਆਂ ਜਾਲੀਦਾਰ ਟੋਪੀਆਂ ਪਾਈਆਂ ਹੋਈਆਂ ਸੀਗੀਆਂ ਤੇ ਮੁੰਡੇ ਉੱਥੇ ਸਾਨੂੰ ਛੇੜ ਕੇ ਗਏ ਨੇ। ਈਵਨ that ਜੇ ਆਪਾਂ ਵਿਰੋਧ ਕੀਤਾ ਤਾਂ ਸਾਨੂੰ ਗਾਲਾਂ ਵੀ ਕੱਢ ਕੇ ਗਏ। ਤੇ ਪੁਲਿਸ ਵਾਲੇ ਨੇ ਨੋਟ ਕਰਾਇਆ। ਉਹ ਗੱਲ ਅਲੱਗ ਹੈ ਕਿ ਬੱਚੀਆਂ ਵੀ ਨੇ, ਉਹਨਾਂ ਨੂੰ ਨਹੀਂ ਸਮਝ ਆਈ, ਉਹਨਾਂ ਦੀ ਕੋਈ ਫੋਟੋ ਖਿੱਚ ਲੈਣੀ, ਉਹਨਾਂ ਦੇ ਕੋਈ ਬਾਈਕ ਨੰਬਰ ਨੋਟ ਕਰ ਲੈਣ। ਬਟ ਇਹ ਘਟਨਾਵਾਂ ਹੁਣ ਤੇ ਸਰੇਆਮ ਹੋਣ ਲੱਗ ਪਈਆਂ ਤੇ ਹਜੇ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਸ਼ਹਿਰ ਵਾਸੀਓ? ਘੱਟੋ ਘੱਟ ਹੁਣ ਤੇ ਸ਼ਰਮ ਕਰ ਲਓ ਬਈ ਹੁਣ ਜੇ ਸਾਡੀਆਂ ਧੀਆਂ ਭੈਣਾਂ ਤੇ ਸੇਫ ਨਹੀਂ ਰਹਿ ਗਈਆਂ। ਸੋ ਇਹ ਸਾਡਾ ਜਿਹੜਾ ਮੁਹਿੰਮ ਹੈ, ਇਹ ਬਹੁਤ ਇੰਪੋਰਟੈਂਟ ਮੁਹਿੰਮ ਹੈ। ਇਹ ਤੇ ਸਾਡਾ ਸਹਿਯੋਗ ਨਹੀਂ ਕਰੋਗੇ ਤੇ ਆਉਣ ਵਾਲੇ ਟਾਈਮ ਤੇ ਤੁਸੀਂ ਪਛਤਾਓਗੇ, ਇਹ ਤੁਹਾਨੂੰ ਗਰੰਟੀ ਦਿੰਦੇ ਹਾਂ। ਸਨਾਤਨ ਕ੍ਰਾਂਤੀ ਦਲ ਜ਼ਿੰਦਾਬਾਦ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।